ਆਪਾਂ ਜਾ ਰਹੇ ਆਂ ਵੀਰੋ ਨਹਿਰ ਦੇ ਵਿੱਚ, ਤੇ ਨਹਿਰ 'ਚ ਸਾਹਮਣੇ ਤੁਹਾਨੂੰ ਗਾਂ ਨਜ਼ਰ ਆਉਂਦੀ ਹੋਣੀ ਆ। ਉਹ ਗਾਂ ਕਿਸੇ ਨੇ ਸਿੱਟ ਦਿੱਤੀ ਆ ਵਿੱਚ ਨਹਿਰ ਦੇ। ਤਾਂ ਆਪਾਂ ਆਏ ਸੀ ਖੇਤਾਂ ਵੱਲ ਨੂੰ ਗੇੜਾ ਮਾਰਨ, ਤੇ ਅੱਗੇ ਜਦੋਂ ਆ ਕੇ ਦੇਖਿਆ ਤਾਂ ਗਾਂ ਫਿਰਦੀ ਸੀ। ਤੇ ਜਿਹਦੇ ਲਈ ਆਪਾਂ ਨੂੰ ਫਿਰ ਪਿੰਡ ਮੁੰਡਿਆਂ ਨੂੰ ਕਾਲ ਕੀਤੀ ਸੀ, ਪਰ ਮੁੰਡੇ ਆਪੋ ਆਪਦੇ ਕੰਮਾਂ 'ਚ ਸੀ ਤੇ ਨਾਲ ਲੱਗਦਾ ਪਿੰਡ ਹੀ ਜੋ ਹੈਗਾ ਆ, ਤੇ ਉੱਥੋਂ ਦੇ ਮੁੰਡੇ ਐਨ ਪੂਰੇ ਟਾਈਮ ਤੇ ਪਹੁੰਚ ਆਏ ਸੀ। ਇਹ ਜੋ ਰੱਸਾ ਵੀ ਤੁਸੀਂ ਦੇਖ ਰਹੇ ਹੋ, ਇਹ ਰੱਸਾ ਵੀ ਉਹਨਾਂ ਮੁੰਡਿਆਂ ਨੇ ਲਿਆਂਦਾ ਸੀ। ਤੇ ਸਾਹਮਣੇ ਇੱਕ ਮੁੰਡਾ ਆਇਆ ਤੇ ਗਾਂ ਇੱਥੋਂ ਹੁਣ ਇੱਕ ਵਾਰ ਆਪਦਾ ਜੋ ਜ਼ੋਰ ਮਾਰ ਕੇ ਉੱਥੋਂ ਨਿਕਲ ਗਈ ਆ। ਤੇ ਕੋਸ਼ਿਸ਼ ਸਾਡੀ ਜਾਰੀ ਰਹੇਗੀ ਕਿ ਇਹਨੂੰ ਜਿੰਨਾ ਮਰਜ਼ੀ ਔਖਾ ਹੋਣਾ ਪੈ ਜੇ, ਔਖੇ ਸੌਖੇ ਹੋ ਕੇ ਤੇ ਇਹਨੂੰ ਕੱਢਾਂਗੇ। ਉਸ ਤੋਂ ਪਹਿਲਾਂ ਹੁਣ ਇੱਕ ਵਾਰ ਅਸੀਂ ਬਾਹਰ ਆਵਾਂਗੇ ਤਾਂ ਅੱਗੇ ਜਾ ਕੇ ਦੁਬਾਰਾ ਫਿਰ ਛਾਲ ਮਾਰਾਂਗੇ। ਉਹ ਇੱਕ ਮੁੰਡੇ ਨੇ ਹੋਰ ਅੱਗੋਂ ਛਾਲ ਮਾਰਤੀ ਆ ਤੇ ਗਾਂ ਉਹਦੇ ਕੋਲੋਂ ਵੀ ਰੱਸਾ ਛਡਾ ਕੇ ਆਪਦਾ ਜੋ ਭੱਜ ਜੇਗੀ। ਵੈਸੇ ਰੱਸਾ ਨਹੀਂ ਪਾਇਆ ਕਿਸੇ ਨੇ ਨਾ, ਇਹਦੇ ਗਲ ਦੇ ਵਿੱਚ ਟਿਊਬ ਪਾਤੀ ਆ, ਜੋ ਪਾਣੀ ਵਾਲੀ ਪਾਈਪ ਆ। ਤੇ ਅੱਗੋਂ ਫਿਰ ਆਪਾਂ ਪਕੜਨ ਦੀ ਕੋਸ਼ਿਸ਼ ਕੀਤੀ, ਪਰ ਆਪਣੇ ਕੋਲੋਂ ਵੀ ਇਹ ਨਿਕਲ ਗਈ ਅੱਗੇ ਨੂੰ। ਹੁਣ ਦੁਬਾਰਾ ਆਪਾਂ ਫਿਰ ਪਾਣੀ ਚੋਂ ਬਾਹਰ ਨਿਕਲ ਕੇ ਤੇ ਅੱਗੇ ਜਾਵਾਂਗੇ। ਤੇ ਗਾਂ ਸ਼ਾਇਦ ਡਰਦੀ ਪਈ ਆ ਕਿ ਕਿਤੇ ਮੇਰੇ ਨਾਲ ਕੋਈ ਐਦਾਂ ਦੀ ਅਣਹੋਣੀ ਘਟਨਾ ਨਾ ਕਰਨ, ਪਰ ਉਹਨੂੰ ਵਿਚਾਰੇ ਨੂੰ ਇਹ ਪਤਾ ਨਹੀਂ ਸੀ ਕਿ ਆਪਾਂ ਉਹਦੀ ਜਾਨ ਬਚਾਉਣ ਲਈ ਇਹ ਸਭ ਕੁਝ ਕਰ ਰਹੇ ਹਾਂ। ਕੁਛ ਮੁੰਡੇ ਪਹੀ ਦੇ ਉੱਪਰ ਉੱਪਰ ਜਾ ਰਹੇ ਆ ਤੇ ਆਪਾਂ ਹੁਣ ਪਾਣੀ ਦੇ ਵਿੱਚੋਂ ਦੀ ਬਾਹਰ ਪਹੀ ਦੇ ਉੱਪਰ ਜਾ ਕੇ ਤੇ ਫਿਰ ਇਹਨੂੰ ਅੱਗੇ ਜਾ ਕੇ ਆਪਾਂ ਪਕੜਾਂਗੇ, ਪਰ ਉਹਦੇ ਲਈ ਆਪਾਂ ਨੂੰ ਹੁਣ ਕਾਫੀ ਅੱਗੇ ਜਾਣਾ ਪਏਗਾ। ਤੇ ਜਿੰਨਾ ਮਰਜ਼ੀ ਵੀ ਆਪਾਂ ਨੂੰ ਮਿਹਨਤ ਕਰਨੀ ਪਏ, ਇਹਨੂੰ ਬਾਹਰ ਕੱਢ ਕੇ ਅੱਜ ਆਪਾਂ ਜਾਣਾ ਆ, ਕਿਉਂਕਿ ਅਕਸਰ ਪਹਿਲਾਂ ਵੀ ਲਾਗੇ ਤਾਗੇ ਦੇ ਲੋਕ ਜਾਂ ਕੋਈ ਦੂਰੋਂ ਲੋਕ ਲਿਆ ਕੇ ਇੱਦਾਂ ਪਾਣੀ ਦੇ ਵਿੱਚ ਜਾਂ ਖਾਲੀ ਨਹਿਰ ਦੇ ਵਿੱਚ ਇੱਦਾਂ ਅਵਾਰਾ ਪਸ਼ੂ ਜੋ ਗਾਵਾਂ ਵਗੈਰਾ ਹੁੰਦੀਆਂ ਆ, ਉਹਨਾਂ ਨੂੰ ਸਿੱਟ ਜਾਂਦੇ ਆ। ਇੱਧਰ ਮੁੰਡੇ ਵੀ ਪਕੜਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਗਾਂ ਹੱਥ ਨਹੀਂ ਆਈ ਤੇ ਦੁਬਾਰਾ ਇਹ ਉੱਪਰ ਆ ਰਹੇ ਆ। ਤੇ ਮੁੰਡੇ ਆ ਗਏ ਉੱਪਰ। ਹੁਣ ਦੁਬਾਰਾ ਫਿਰ ਆਪਣੀ ਕੋਸ਼ਿਸ਼ ਇੱਦਾਂ ਹੀ ਰਹੇਗੀ। ਉਹਦੇ ਲਈ ਆਪਾਂ ਨੂੰ ਇੱਕ ਸੋਟੀ ਵੀ ਚਾਹੀਦੀ ਆ, ਤੇ ਉਹ ਆਪਾਂ ਅੱਗੇ ਜਾ ਕੇ ਸੋਟੀ ਬਣਾਉਂਦੇ ਆ ਪਹਿਲਾਂ ਤਾਂ। ਤੇ ਸੋਟੀ ਬਣ ਜੇਗੀ ਜਦੋਂ, ਤਾਂ ਉਦੋਂ ਫਿਰ ਆਪਾਂ, ਕਿਉਂਕਿ ਅਗਰ ਵਿੱਚ ਵੀ ਪਾਣੀ ਦੇ ਵੜਦੇ ਆ ਤਾਂ ਇਹਨੂੰ ਆਪਾਂ ਅੱਗੋਂ ਰੋਕ ਸਕਦੇ ਆ, ਕਿਉਂਕਿ ਬਿਨਾਂ ਸੋਟੀ ਤੋਂ ਇਹ ਰੁਕਦੀ ਨਹੀਂ ਪਈ। ਤੇ ਆਪਾਂ ਨੂੰ ਕਾਫੀ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਹੈ। ਤੇ ایدھروں ਮੁੰਡੇ وی ہن اگوں ہو گئے تے گاں ایتھوں اک واری پچھے نوں مڑ پئے گی۔ تے جدوں نوں پچھے مڑے گی تے اگے فیر آ کے تے وچ جدوں آپاں وڑاں گے تے پچھوں ایہنوں ڈر پاواں گے تے گاں اگے اگے جائے گی۔ تے اگے منڈا اک ہور آپاں نے پانی دے وچ بھیج تا آ۔ تے منڈے دی ہن کوشش رہے گی رسا پاؤن دی، تے آپاں ایدھروں سوٹی پھڑ کے تے ایہنوں ڈراوا دیاں گے، کیونکہ تاں جو ایہنوں رسا گل دے وچ پے جے تے جتھوں وی ایہنوں آپاں نوں سیف جگہ آ، آسانی نال ایہہ نکل جائے تے آپاں اوتھوں ایہنوں کڈھ دینا آ۔ تے منڈا ہن رسا پاؤن دی کوشش کر رہیا، پر ڈر وی رہیا آ، کیونکہ منڈے نوں ڈر اس چیز دا کتے گاں مار نہ لئے۔ تے گاں نوں ڈر ایہہ آ کہ پتہ نہیں مینوں ایہہ کجھ ایداں دی گھٹنا نہ میرے نال کر دین کہ جیہدے کر کے مینوں آپدی جان توں ہتھ دھونا پے جے۔ تاں ڈر دی ماری وچاری بھجدی آ۔ تے ایتھے آپاں ایہنوں ڈراوا دے کے تے رسا تقریباً پے چکا آ تے ہن آپاں ایہنوں اگے لے کے جاندے آں۔ تے جیہنے منڈے نے رسا پایا، ہن اوہ وی پورا خوش ہو گیا آ تے آپاں نوں وی بہت ہی زیادہ خوشی ہو گئی۔ تے ہن وچاری ایں پوری کوشش کردی پئی آ، پر ایتھوں ایہدے توں چڑھیا نہیں جانا۔ تے اگے آپاں ਲੈ ਕੇ چلدے آں ایہنوں اودھر۔ اک تاں مٹی وی جداں کہہ لو وی سوکھی ایہہ تھاں اودھر بنی ہوئی آ، آسانی نال نکل جائے گی گاں تے آپاں ਨੂੰ وی ایہنوں کھچنا سوکھا ہو جائے گا۔ تے ہن آپاں ایہنوں اگے اگے ਲੈ ਕੇ چلدے آں۔ منڈے اپروں رسے نال کھچ رہے آ تے آپاں پانی دے وچ وچ پچھے پچھے ਜਾ رہے آں۔ تے بہت ہی بری حالت کری آ گاں دی، جنہاں نے وی کری آ، کیونکہ ہن آپاں زبانی دس نہیں سکدے کہ کنے ماڑے حالات وچ گاں پھردی سیگی۔ تے اوہ تسیں ਵੀਡੀਓ وچ جدوں گاں باہر آ جائے گی تاں خود ہی دیکھ لو گے۔ تے اس توں پہلاں آپاں ایہنوں باہر کڈھدے آں۔ تے بس تھوڑی اگے جا کے اپنی اوہ جگہ آ گئی آ۔ تے ایدھروں منڈے ہن رسا میرے ول نوں سٹن گے نہر ਦੇ وچ۔ تے ایتھوں گاں فیر آپاں اگے جو سامنے منڈے کھڑے آ، جتھوں آپاں گاں نوں چڑھاؤنا آ، تے اوہ رسا پکڑ لین گے۔ تے جدوں ایہہ رسا اوہناں دے ہتھ جائے گا تے گاں اپنے آپ ہی اپر چڑھ جائے گی۔ آپاں نوں تھوڑا بہتا اوہنوں ڈر پاؤنا پئے گا پچھوں، تے اپر لجا کے آپاں ایہنوں تے کھلا چھڈ دیاں گے۔
ਲੋਕ, ਮੈਨੂੰ تاں ਸਮਝ ਨਹੀਂ ਆਉਂਦੀ ਕਿ ਪਤਾ ਨਹੀਂ ਕਿਉਂ ਇੱਦਾਂ ਕਰਦੇ ਆ, ਕਿਉਂਕਿ ਆਪਣੇ ਵੀ ਲਾਗੇ ਵੈਸੇ ਜ਼ਮੀਨਾਂ ਆ, ਉਹਦੇ ਵਿੱਚ ਆਪਣੇ ਵੀ ਪੱਠੇ ਹੁੰਦੇ ਆ, ਕਣਕ ਹੁੰਦੀ ਆ, ਝੋਨਾ ਹੁੰਦਾ ਆ, ਪਰ ਆਪਾਂ ਅਜੇ ਤੱਕ ਵੀ ਇੱਦਾਂ ਦਾ ਕੋਈ ਵੀ ਕੰਮ ਨਹੀਂ ਕਰਿਆ। ਤੇ ਜਦੋਂ ਹੀ ਆਪਾਂ ਨੂੰ ਕੋਈ ਇੱਦਾਂ ਦਾ ਜਾਨਵਰ ਮਿਲਦਾ, ਸਗੋਂ ਮੁਸੀਬਤ ਵਿੱਚ ਪਿਆ ਜਾਨਵਰ, ਉਹਨੂੰ ਆਪਾਂ ਸੇਫ ਜਗ੍ਹਾ ਤੇ ਕਰਦੇ ਹਾਂ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਮੁੰਡੇ ਰੱਸਾ ਖਿੱਚ ਰਹੇ ਆ ਤੇ ਗਾਂ ਇੱਧਰੋਂ ਆਪਾਂ ਜੋ ਡਰ ਪਾਵਾਂਗੇ ਤਾਂ ਆਪਣੇ ਆਪ ਡਰ ਦੇ ਮਾਰੇ ਬਾਹਰ ਨੂੰ ਜਾਏਗੀ। ਤੇ ਹੁਣ ਇੱਥੋਂ ਬਸ ਗਾਂ ਨੇ 1 ਮਿੰਟ ਤੋਂ ਪਹਿਲਾਂ ਪਹਿਲਾਂ ਉੱਪਰ ਚੜ੍ਹ ਜਾਣਾ ਆ। ਤਾਂ ਲਓ ਜੀ, ਗਾਂ ਉੱਪਰ ਚੜ੍ਹ ਗਈ। ਹੁਣ ਆਪਾਂ ਇਹਨੂੰ ਅੱਗੇ ਦੀ ਲੈ ਕੇ ਚੱਲਦੇ ਹਾਂ ਤੇ ਉੱਥੇ ਲਿਜਾ ਕੇ ਇਹਦੇ ਜੋ ਆਪਾਂ ਨੇ ਮੁੰਡਿਆਂ ਨੇ ਰੱਸਾ ਪਾਇਆ ਹੈ ਗਲ 'ਚ, ਉਹ ਕੱਢਾਂਗੇ। ਉਹ ਕੱਢਣ ਤੋਂ ਬਾਅਦ ਜੋ ਇਹਦੇ ਗਲ ਦੇ ਵਿੱਚ ਪਾਈਪ ਪਾਈ ਹੋਈ ਆ ਤੇ ਉਹ ਵੀ ਆਪਾਂ ਕੋਸ਼ਿਸ਼ ਹੈ ਮੁੰਡੇ ਕੱਢ ਕੇ ਤੇ ਇਹਨੂੰ ਆਜ਼ਾਦ ਕਰ ਦੇਣਗੇ ਤੇ ਆਪਦਾ ਜਿੱਥੇ ਮਰਜ਼ੀ ਖੁੱਲ੍ਹਾ ਚਾਰਾ ਚਾਰ ਸਕਦੀ ਆ। ਇਹ ਮੁੰਡਾ ਖੜ੍ਹਾ ਹੋਇਆ ਆ ਤੇ ਗਾਂ ਮੁੰਡੇ ਅੱਗੇ ਲੈ ਕੇ ਜਾ ਰਹੇ ਆ ਤੇ ਆਪਾਂ ਵੀ ਗਾਂ ਦੇ ਪਿੱਛੇ ਪਿੱਛੇ ਜਾ ਰਹੇ ਆ। ਤੇ ਇੱਥੇ ਲਿਆ ਕੇ ਇਹਨੂੰ ਰੱਸਾ ਕੱਢਣ ਤੋਂ ਬਾਅਦ ਪਾਈਪ ਵਗੈਰਾ ਕੱਢ ਕੇ ਤੇ ਆਜ਼ਾਦ ਕਰ ਦੇਣਾ ਆ। ਤੇ ਜਿਹੜੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਇਹ ਜੋ ਆਪਾਂ ਨੇ ਕੰਮ ਕੀਤਾ ਹੈ, ਇਹ ਚੰਗਾ ਆ ਜਾਂ ਮਾੜਾ। ਤੇ ਜੋ ਵੀ ਇੱਦਾਂ ਦੇ ਕੰਮ ਕਰਦੇ ਆ, ਮੈਂ ਉਹਨਾਂ ਨੂੰ ਕਹਾਂਗਾ ਵੀ ਇੱਦਾਂ ਦੇ ਕੰਮ ਨਾ ਕਰਿਆ ਕਰੋ। ਤੇ ਹੁਣ ਆਪਾਂ ਰੱਸਾ ਕੱਢ ਕੇ ਤੇ ਸਾਹਮਣੇ ਤੁਸੀਂ ਪਾਈਪ ਦੇਖ ਸਕਦੇ ਹੋ ਤੇ ਪਿੱਛੇ ਤੁਸੀਂ ਇਹਦੇ ਦੇਖ ਸਕਦੇ ਹੋ ਜੋ ਹਾਲਾਤ ਵਿੱਚ ਗਾਂ ਫਿਰਦੀ ਸੀਗੀ ਤੇ ਆਪਾਂ ਨੂੰ ਬਹੁਤ ਫੀਲ ਹੋਇਆ। ਵੈਸੇ ਤਾਂ ਸੇਫ ਵੀ ਹੁੰਦੀ, ਆਪਾਂ ਫਿਰ ਵੀ ਇਹਨੂੰ ਕੱਢਣਾ ਹੀ ਕੱਢਣਾ ਸੀ, ਕਿਉਂਕਿ ਨਹਿਰ ਦੇ ਵਿੱਚ ਨਾ ਤੇ ਇਹਨੂੰ ਕੋਈ ਖਾਣਾ ਮਿਲਣਾ ਸੀ ਤੇ ਜੇਕਰ ਪਾਣੀ ਜ਼ਿਆਦਾ ਚੜ੍ਹ ਆਉਂਦਾ ਤੇ ਨੁਕਸਾਨ ਵੀ ਵੱਡਾ ਹੋ ਸਕਦਾ।